ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਅਸ਼ਵਨੀ ਕਾਲੇਸ਼ਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਅੰਮ੍ਰਿਤਸਰ ਤੋਂ ਕਹਿ ਰਿਹਾ। ਜਿਹੜੇ ਸਾਡੇ ਆਮ ਆਦਮੀ ਦੇ ਟਰਾਂਸਪੋਰਟ ਮੰਤਰੀ ਨੇ ਲਾਲਜੀਤ ਭੁੱਲਰ ਜੀ, ਇਹਨਾਂ ਨੇ ਥੋੜੇ ਦਿਨ ਪਹਿਲੇ ਸਵਰਨਕਾਰ ਸੰਘ ਦੇ ਖਿਲਾਫ ਜਿਹੜੀ ਹੈ, ਸਵਰਨਕਾਰ ਬਰਾਦਰੀ ਦੇ ਖਿਲਾਫ ਆਪਣੀ ਜਿਹੜੀ ਹੈ ਅਭੱਦਰ ਸ਼ਬਦਾਵਲੀ ਯੂਜ਼ ਕੀਤੀ ਸੀਗੀ। ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ। ਸਾਡੇ ਅੱਜ ਜਿਹੜੇ ਹੰਗਾਮੀ ਮੀਟਿੰਗ ਪੰਜਾਬ ਸਵਰਨਕਾਰ ਸੰਘ ਦੇ ਆਫਿਸ ਦੇ ਵਿੱਚ, ਜ਼ਿਲ੍ਹੇ ਦੀ ਅਧਿਅਕਸ਼ਤਾ ਦੇ ਵਿੱਚ ਆਲ ਇੰਡੀਆ ਦੇ ਜਨਰਲ ਸੈਕਟਰੀ, ਪੰਜਾਬ ਦੇ ਜਨਰਲ ਸੈਕਟਰੀ, ਪੰਜਾਬ ਪ੍ਰਧਾਨ, ਤਹਿਸੀਲਾਂ ਦੇ ਵੱਖ-ਵੱਖ ਪ੍ਰਧਾਨ, ਜ਼ਿਲ੍ਹਿਆਂ ਦੇ ਮੈਂਬਰ ਸਾਹਿਬਾਨ ਸਾਰੇ ਇੱਥੇ ਮੌਜੂਦ ਨੇ। ਮੈਂ ਸਾਰੇ ਜ਼ਿਲ੍ਹਿਆਂ ਨੂੰ ਪੁਰਜ਼ੋਰ ਅਪੀਲ ਕਰਦਾ, ਆਪਣੀ ਦੁਕਾਨਾਂ ਦੇ ਬਾਹਰ ਕਾਲੇ ਝੰਡੇ ਲਾ ਕੇ ਇਹਨਾਂ ਦਾ ਵਿਰੋਧ ਕੀਤਾ ਜਾਵੇ। ਆਉਣ ਵਾਲੇ ਚੁਣਾਵਾਂ ਦੇ ਵਿੱਚ ਇਹਨਾਂ ਦੀ ਪਾਰਟੀ ਦਾ ਕੋਈ ਵੀ ਬੰਦਾ ਆਵੇ, ਉਹਦਾ ਕੋਈ ਸਮਰਥਨ ਨਾ ਕੀਤਾ ਜਾਵੇ। ਸਾਰੇ ਜ਼ਿਲ੍ਹਿਆਂ ਨੂੰ ਮੇਰੀ ਹੱਥਬੱਧ ਬੇਨਤੀ ਹੈ ਵੀ ਇਹਨਾਂ ਦਾ ਵਿਰੋਧ ਪੁਰਜ਼ੋਰ ਕੀਤਾ ਜਾਵੇ। ਇਹੋ ਜਿਹੇ ਮੰਤਰੀ ਨੂੰ ਮਾਨ ਸਾਹਿਬ ਨੂੰ ਚਾਹੀਦਾ ਬਰਖਾਸਤ ਕਰ ਦੇਣਾ ਜਾਂ ਆਗੇ ਬਰਾਦਰੀ ਦੇ ਵਿੱਚ ਆਪਣਾ ਮਾਫੀਨਾਮਾ ਦੇਵੇ ਜਾਂ ਮਾਫੀ ਮੰਗੇ ਵੀ ਮੈਂ ਸਵਰਨਕਾਰ ਬਰਾਦਰੀ ਦੇ ਖਿਲਾਫ ਇਹੋ ਜਿਹੇ ਸ਼ਬਦਾਵਲੀ ਯੂਜ਼ ਕੀਤੀ ਆ, ਮੈਂ ਆਪਣੀ ਗਲਤੀ ਨੂੰ ਅਹਿਸਾਸ ਕਰਦਾ, ਫਿਰ ਅਸੀਂ ਇਹਨੂੰ ਮਾਫ ਕਰਾਂਗੇ। ਅਦਰਵਾਇਜ਼ ਅਸੀਂ ਇਹ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਅਸੀਂ ਕਰਾਂਗੇ। ਜੈ ਜਿੰਦਾਬਾਦ।
ਸਵਰਨਕਾਰ ਸੰਘ ਸਵਰਨਕਾਰ ਸੰਘ ਲਾਲ ਸਿੰਘ ਭੁੱਲਰ ਲਾਲ ਸਿੰਘ ਭੁੱਲਰ ਇਸ ਵਾਸਤੇ ਅੱਜ ਦੀ ਮੀਟਿੰਗ ਵਿੱਚ ਅਸੀਂ ਪਾਸ ਕੀਤਾ ਵਾ ਕਿ ਇਹਨੇ ਜਿਹੜੇ ਸ਼ਬਦ ਸਾਡੀ ਬਰਾਦਰੀ ਵਾਸਤੇ ਕਹੇ ਆ, ਇਹ ਕਿਸੇ ਵੀ ਜ਼ਿਲ੍ਹੇ 'ਚੋਂ ਮਾਫ ਨਹੀਂ ਕੀਤੇ ਜਾਣਗੇ।
ਜਿੰਦਾਬਾਦ। ਮੁਰਦਾਬਾਦ। ਮੁਰਦਾਬਾਦ।
ਸਾਰੇ ਜ਼ਿਲ੍ਹਿਆਂ ਵਾਲੇ ਨੂੰ ਇੱਕ ਬੇਨਤੀ ਕੀਤੀ ਜਾਂਦੀ ਹੈ ਕਿ ਆਪੋ ਆਪਣੇ ਜ਼ਿਲ੍ਹੇ 'ਚ ਕਾਲੇ ਰੰਗ ਦੇ ਬੈਨਰ ਲੱਗੇ ਜਾਣ ਕਿ ਇਸ ਮ- ਮਗੀ ਅਸੀਂ ਆਮ ਪਾਰਟੀ ਨਾਲ ਬਾਈਕਾਟ ਕਰਦੇ ਆ ਕਿ ਸਾਡੀ ਕੌਮ ਨੂੰ ਇੰਨੇ ਮਾੜੇ ਮਗੀ ਸ਼ਬਦ ਇਹਨੇ ਇਸਤੇਮਾਲ ਕੀਤੇ ਆ। ਅਜੇ ਤੱਕ ਇਹਨਾਂ ਨੂੰ ਅਸੀਂ ਸਾਰੇ ਸਾਡੇ ਬੰਦੇ ਬਹੁਤ ਜ਼ਿਆਦਾ ਜ਼ਿਲ੍ਹੇ ਜੋ ਗਰਮ ਆ, ਅਸੀਂ ਸਾਰੇ ਜ਼ਿਲ੍ਹਿਆਂ ਵਾਲਿਆਂ ਨੂੰ ਇੱਕ ਤਰਫਾ ਮਗੀ ਕਹਿੰਦੇ ਆ ਕਿ ਆਪਣੇ ਆਪਣੇ ਜ਼ਿਲ੍ਹੇ 'ਚ ਕਾਲੇ ਰੰਗ ਦੇ ਬੈਨਰ ਲਾਏ ਜਾਣ ਕਿ ਇਸ ਪਾਰਟੀ ਨੂੰ ਸਾਡੇ ਨਾਲ ਕੋਈ ਲਿੰਕ ਨਹੀਂ, ਸਾਡੀ ਬਰਾਦਰੀ ਕੋਈ ਇਹਨੂੰ ਵੋਟ ਨਹੀਂ ਪਾਏਗੀ। ਜੈ ਹਿੰਦ।